ਐਮਪੀ ਅੰਮ੍ਰਿਤਪਾਲ ਬਣੂਗਾ ਜੀ।
ਵੋਟਾਂ ਦਾ ਝਾੜੂ ਵਾਲੇ ਵੀ ਬਹੁਤ ਫਿਰਦੇ।
ਬਾਬੂ ਜੀ, ਅੰਮ੍ਰਿਤਪਾਲ ਦਾ ਜ਼ਿਆਦਾ ਮਾਹੌਲ।
ਸਾਨੂੰ ਤਾਂ ਜ਼ਿਆਦਾ ਐਰਕੀ ਕਾਂਗਰਸ ਬਣੂਗਾ।
ਸੱਤਰ ਸਾਲ ਤੋਂ ਜਿਹੜਾ ਵਿਗੜਿਆ ਕੰਮ, ਉਹਨੂੰ ਸੁਧਾਰਨ ਲਈ ਸਰ ਮੌਕਾ ਤੇ ਮਿਲੂਗਾ, ਥੋੜਾ ਬਹੁਤ ਚਾਹੀਦਾ ਨਾ ਉਹਨਾਂ ਨੂੰ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ।
ਐਮਪੀ ਅੰਮ੍ਰਿਤਪਾਲ ਸਿੰਘ ਬਣਦਾ ਪਿਆ ਜੀ।
ਅੰਮ੍ਰਿਤਪਾਲ ਵਾਲੀ ਜ਼ਿਆਦਾ। ਇੱਧਰ ਅੰਮ੍ਰਿਤਪਾਲ ਦਾ ਹੀ ਆਵਾਜ਼ ਜ਼ਿਆਦੀ ਸਾਰਿਆਂ ਨੂੰ।
ਅੰਮ੍ਰਿਤਪਾਲ ਸਿੰਘ ਖਾਲਸਾ।
ਵੀ ਐਤਕੀ ਵੇਖੋ, ਸ਼ਾਇਦ ਅੰਮ੍ਰਿਤਪਾਲ ਸਿੰਘ ਜੀ ਬਣ ਜਾਣ।
ਅੰਮ੍ਰਿਤਪਾਲ ਵਾਲੇ ਆ। ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ।
ਐ ਕਿ ਵੋਟਾਂ ਅੰਮ੍ਰਿਤਪਾਲ ਸਿੰਘ ਨੂੰ ਜ਼ਿਆਦਾ ਤਾਂ ਵੈਸੇ ਕਹਿੰਦੇ ਆ।
ਅੰਮ੍ਰਿਤਪਾਲ ਨੂੰ ਅਸੀਂ ਤੇ ਪਾਵਾਂਗੇ ਵੋਟ ਜੀ।
ਅਸੀਂ ਕਾਂਗਰਸ ਨਹੀਂ ਹੁਣ।
ਅੰਮ੍ਰਿਤਪਾਲ ਨੂੰ ਜ਼ਿਆਦਾ ਕਰਦੇ ਆ।
ਉਹਦਾ ਅੰਮ੍ਰਿਤਪਾਲ ਦਾ ਹੀ ਚੱਲਣ ਦੇ ਆ।
ਮਾਹੌਲ ਅੰਮ੍ਰਿਤਪਾਲ ਦਾ ਹੀ ਹੈ।
ਆਮ ਆਦਮੀ ਪਾਰਟੀ ਦਾ ਇਹ ਤੇ ਕੁਝ ਪਤਾ ਨਹੀਂ ਲੱਗਦਾ ਕੀ ਕੀਤਾ ਉਹਨੇ।
ਭਾਈ ਅੰਮ੍ਰਿਤਪਾਲ ਦਾ ਉਹਦਾ ਅੰਮ੍ਰਿਤਪਾਲ ਸਿੰਘ ਬਣੂਗਾ।
ਅੰਮ੍ਰਿਤਪਾਲ ਨੂੰ ਜੀ।
ਕਿਉਂ? ਪੱਟੀ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਲੋਕਾਂ ਤੋਂ ਜਾਣਾਂਗੇ ਕਿ ਇੱਥੋਂ ਕਿਸ ਨੂੰ ਉਮੀਦਵਾਰ ਨੂੰ ਜਿਤਾ ਕੇ ਆਪਣਾ ਸੰਸਦ ਮੈਂਬਰ ਇਹ ਲੋਕ ਬਣਾਉਣਾ ਚਾਹੁੰਦੇ ਆ, ਕਿਉਂਕਿ ਮੰਤਰੀ ਲਾਲਜੀਤ ਸਿੰਘ ਭੁੱਲਰ ਪੱਟੀ ਹਲਕੇ ਤੋਂ ਵਿਧਾਨ ਸਭਾ ਦੇ ਵਿੱਚ ਜਿੱਤ ਕੇ ਪਹੁੰਚੇ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਸੀ, ਪਰ ਇਸ ਵਾਰ ਅੰਮ੍ਰਿਤਪਾਲ ਸਿੰਘ, ਵਿਰਸਾ ਸਿੰਘ ਵਲਟੋਹਾ ਅਤੇ ਇਹਨਾਂ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਜੋ ਉਮੀਦਵਾਰ ਨੇ ਕੀਤੀ ਜਾ ਰਹੀ ਹੈ ਕੁਲਵੀਰ ਸਿੰਘ ਜੀਰਾ ਦੇ ਵੱਲੋਂ, ਇੱਥੇ ਕੌਣ ਜਿੱਤ ਸਕਦਾ ਹੈ ਤੇ ਕਿਸ ਦੇ ਪੱਖ ਵਿੱਚ ਮਾਹੌਲ ਹੈ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਹਾਂ।
ਕੋਈ ਅੰਮ੍ਰਿਤਪਾਲ ਮਗਰ ਆ, ਕੋਈ ਦੂਜੇ ਮਗਰ ਆ।
ਕਿਹਦੇ ਮਗਰ?
ਉਹ ਯਾਰ ਜਿਹੜਾ ਫੜਿਆ।
ਲਾਲਜੀਤ ਭੁੱਲਰ?
ਹਾਂਜੀ।
ਅੱਛਾ।
ਹਾਂ।
ਤੇ ਬ- ਬਲਟੋਆ ਵੀ ਖੜਾ ਇੱਥੋਂ?
ਪਤਾ ਨਹੀਂ, ਉਹਦਾ ਨਹੀਂ ਪਤਾ।
ਅੱਛਾ, ਦੋਨਾਂ ਦਾ ਹੀ ਮਾਹੌਲ ਆ ਉਹਨਾਂ ਦਾ? ਅੱਛਾ।
ਹਾਂਜੀ।
ਝਾੜੂ ਵਾਲਿਆਂ ਦਾ ਹੈਗਾ ਮਾਹੌਲ ਇੱਥੇ?
ਹਾਂਜੀ ਹਾਂਜੀ।
ਤੇ ਅੰਮ੍ਰਿਤਪਾਲ ਨੂੰ ਪੈ ਰਹੀਆਂ ਵੋਟਾਂ ਇਧਰੋਂ?
ਬਥੇਰੀਆਂ ਜੋੜਸੋਂ ਵਾਲੇ ਵੱਲੋਂ, ਪਿੰਡਾਂ ਪਿੰਡਾਂ ਚੋਂ ਬਥੇਰੀਆਂ ਨੂੰ ਤੇ।
ਅੰਮ੍ਰਿਤਪਾਲ ਨੂੰ?
ਹਾਂਜੀ ਹਾਂਜੀ।
ਇਹ ਪੱਕਾ ਨਹੀਂ ਕਹਦੇ ਆਪਾਂ, ਅੰਮ੍ਰਿਤਪਾਲ ਦੀ ਜ਼ਿਆਦਾ ਕਰਦੇ ਆ।
ਅੱਛਾ।
ਤੇ ਸਾਡੇ ਇਲਾਕੇ 'ਚ ਆਪਣੀ ਪੱਟੀ ਦੇ ਉਹ ਖਲੋਤਾ ਵਾ ਭੁੱਲਰ ਸਾਹਿਬ, ਤੁਹਾਨੂੰ ਪਤਾ ਹੀ ਹੋਣਾ।
ਲਾਲਜੀਤ ਭੁੱਲਰ?
ਹਾਂ।
ਅੱਛਾ।
ਹਾਂਜੀ।
ਇਹਨਾਂ ਦਾ ਹੀ ਮੁਕਾਬਲਾ ਦੋਵਾਂ?
ਇਹਨਾਂ ਦਾ ਮੁਕਾਬਲਾ ਜੀ।
ਬਾਕੀ ਬੰਦੇ ਪਿੱਛੇ ਆ ਫਿਰ?
ਬਾਕੀ ਪਿੱਛੇ ਹੀ ਆ।
ਅਕਾਲੀ, ਕਾਂਗਰਸ?
ਅਜੇ ਪੂਰਾ ਕਲੀਅਰ ਨਹੀਂ ਹੋਣ ਡਿਆ ਕਿਸੇ ਬੰਨੇ ਵੀ।
ਠੀਕ।
ਹਾਂਜੀ, ਅੰਮ੍ਰਿਤਪਾਲ ਜ਼ਿਆਦਾ ਆਵਾਜ਼ ਆਉਂਦੀ ਆ।
ਉਹਦੀ ਆਵਾਜ਼ ਜ਼ਿਆਦਾ।
ਜ਼ਿਆਦਾ ਆਉਂਦੀ ਆ।
ਵੋਟਾਂ ਦਾ ਝਾੜੂ ਵਾਲੇ ਵੀ ਬਹੁਤ ਫਿਰਦੇ।
ਅੱਛਾ।
ਹਾਂਜੀ, ਅੰਮ੍ਰਿਤਪਾਲ ਦਾ ਪੂਰਾ ਜ਼ੋਰ ਆ ਤੇ ਅਕਾਲੀ ਕਾਂਗਰਸ ਵੀ ਲਾਈ ਜਾਂਦੇ ਜ਼ੋਰ ਜੀ।
ਉਹ ਦੋਵੇਂ ਪਿੱਛੇ ਆ ਫਿਰ?
ਪਿੱਛੇ ਵੀ ਆ ਤੇ ਜ਼ੋਰ ਵੀ ਲੱਗੀ ਜਾ ਰਿਹਾ ਵਾ। ਸਾਡੇ ਇਧਰ ਵੈਸੇ ਅਕਾਲੀਆਂ ਦਾ ਵੀ ਜ਼ਿਆਦਾ ਹੈਗਾ ਇੱਥੇ।
ਬਲਟੋਏ ਦਾ?
ਨਹੀਂ, ਅਕਾਲੀ ਅਕਾਲੀ।
ਅਕਾਲੀ ਬਲਟੋਹਾ ਖੜਾ ਹੈ।
ਬਲਟੋਆ ਨਹੀਂ, ਉਹ ਜਿਵੇਂ, ਇਹ ਲਾ ਕੀ ਆ ਉਹਦਾ ਨਾਮ ਆ, ਅਕਾਲੀ ਆਪਣੇ ਕੀ ਨਾਮ ਉਹਦਾ?
ਆਦੇਸ਼ ਪ੍ਰਤਾਪ।
ਦੇਸ਼ ਪ੍ਰਤਾਪ, ਹਾਂਜੀ, ਉਹ ਅੱਡੇ ਤੇ।
ਅੱਛਾ।
ਮੈਂ ਸਾਨੂੰ ਤੇ ਵੀ ਵੋਟਾਂ ਬਾਰੇ ਦਾ ਕੋਈ ਪਤਾ ਨਹੀਂ।
ਐਮਪੀ ਕਿਹਨੂੰ ਬਣਾ ਰਹੇ ਲੋਕ?
ਪਤਾ ਨਹੀਂ ਵੀ ਸਾਨੂੰ ਤੇ ਇਸ ਗੱਲ ਦਾ ਪਤਾ ਨਹੀਂ। ਸਾਨੂੰ ਤਾਂ ਜ਼ਿਆਦਾ ਐਰਕੀ ਕਾਂਗਰਸ ਬਣੂਗੀ।
ਅੱਛਾ।
ਹਾਂ।
ਤੇ ਸਰਕਾਰ ਨੇ ਕੀਤਾ ਨਹੀਂ ਕੁਛ?
ਨਾ ਨਾ, ਕੱਖ ਨਹੀਂ ਕੀਤਾ। ਫਿਰ ਦਸ ਕਿਲੋ ਤੋਂ ਕਣਕ ਵੀ ਪੰਦਰਾਂ ਕਿਲੋ ਤੋਂ ਦਸ ਕਰਤੀ ਇਹਦੇ।
ਅੱਛਾ।
ਹਾਂ।
ਠੀਕ ਹੈ।
ਲੋਕ ਪਰੇਸ਼ਾਨ ਹੋ ਗਏ ਨਾ ਤੋਂ।
ਅੱਛਾ।
ਕਣਕ ਹੀ ਘਟਾਤੀ ਆ ਤੇ ਜਿੰਨੀ ਕੁ ਮੰਨ ਲਓ ਲੋਕਾਂ ਨੂੰ ਇਹਦੀ ਜ਼ਿਆਦੀ ਸੀ ਗੱਲ।
ਹਾਂ।
ਉਹ ਕਣਕ ਹੀ ਇਹਨਾਂ ਨੇ ਮੰਨ ਲਓ ਗਰੀਬ ਜਨਤਾ ਨੂੰ ਕਣਕ ਨਾ ਹੀ, ਹੋਰ ਕੀ ਲੈਣਾ।
ਝਾੜੂ ਨੂੰ ਵੋਟਾਂ ਪਾਉਂਦੇ ਨੇ ਗਰੀਬ ਲੋਕ ਫਿਰ?
ਮੁਸ਼ਕਲ ਹੀ ਆ।
ਮੁਸ਼ਕਲ ਹੀ ਆ ਜ਼ਿਆਦਾ ਲੱਗਦਾ ਨਹੀਂ।
ਪਾਉਣਗੇ?
ਮੈਨੂੰ ਤਾਂ ਲੱਗਦਾ ਕਾਂਗਰਸ ਨੂੰ ਫਿਰ ਪਾਉਣਗੇ, ਪੰਜਾਬ ਦਾ ਤੇ ਇਹੀ ਆ।
ਤੇ ਅੰਮ੍ਰਿਤਪਾਲ ਵੀ ਖੜਾ ਇਸ ਵਾਰੀ।
ਵੇਖੋ, ਸ਼ਾਇਦ ਉਹ ਵੀ ਜ਼ੋਰ ਹੈਗਾ ਉਹਨਾਂ ਦਾ ਵੀ। ਹਾਂਜੀ ਹੈਗਾ।
ਅੰਮ੍ਰਿਤਪਾਲ ਦਾ ਹੈਗਾ ਕੱਸ।
ਅੱਛਾ।
ਅੰਮ੍ਰਿਤਪਾਲ ਦਾ।
ਕਾਂਗਰਸ ਤੇ ਉਹਨਾਂ ਦਾ ਹੀ ਮੁਕਾਬਲਾ ਫਿਰ?
ਹਾਂ, ਕਾਂਗਰਸ ਦਾ ਤੇ ਉਹਦਾ ਹੋਊਗਾ।
ਠੀਕ ਹੈ। ਮੰਤਰੀ ਪਿੱਛੇ ਆ ਝਾੜੂ ਵਾਲਾ?
ਹੈਂ?
ਲਾਲਜੀਤ ਭੁੱਲਰ
ਪਿੱਛੇ ਹੀ ਆ, ਜਾਂ ਉਹਦਾ ਮੁਸ਼ਕਲ ਆ।
ਨਹੀਂ,
ਇਹਨਾਂ ਕੰਮ ਨਹੀਂ ਕੋਈ ਚਾਹੀਦਾ ਕੀਤਾ, ਤੁਹਾਨੂੰ ਵੀ ਪਤਾ ਹੀ ਆ।
ਠੀਕ।
ਤੁਹਾਨੂੰ ਪਤਾ ਇਹਨਾਂ
ਟਾਈਮ ਪਿਆ ਕੀਤਾ ਕਰਨ ਕੰਮ, ਹੋ ਸਕਦਾ ਲਾਗੇ ਜਾਣ ਕੇ ਕਰਨਗੇ।
ਇਸ ਵਾਰੀ ਵੋਟਾਂ 'ਚ ਫਿਰ ਪਿੱਛੇ ਨੇ ਇਹ?
ਪਿੱਛੇ ਹੀ ਆ ਜਾਪਦਾ ਤੇ ਅਜੇ ਤੇ।
ਪਾਰਟੀਆਂ ਦੋ ਆ ਇਸ ਟਾਈਮ ਤੇ।
ਕਿਹੜੀਆਂ?
ਇੱਕ ਤੇ ਅੰਮ੍ਰਿਤਪਾਲ ਦੀ ਤੇ ਇੱਕ ਕਾਂਗਰਸ ਹੈ।
ਅੱਛਾ।
ਕਾਂਗਰਸ ਦੇ ਇਸ ਤਰ੍ਹਾਂ ਵੀ ਉਹਨੇ ਰਾਣਾ ਗੁਰਜੀਤ ਨੇ ਜਦੋਂ ਹੜ੍ਹ ਆਏ ਆ, ਉਹਨੇ ਥਾੜ ਦੇ ਇਲਾਕੇ 'ਚ ਕੰਮ ਬੜੇ ਕੀਤੇ ਆ।
ਹੂੰ ਠੀਕ ਹੈ।
ਤੇ ਉਹਨੂੰ ਉਹਨੂੰ ਚਾਹੁੰਦੇ ਵੀ ਆ ਲੋਕ।
ਅੱਛਾ, ਕੁਲਬੀਰ ਜੀਰਾ ਖੜਾ ਇੱਥੋਂ ਹਨਾ?
ਹਾਂਜੀ।
ਉਹਦਾ ਮਾਹੌਲ ਹੈਗਾ?
ਸਪੋਰਟ ਕਰਦਾ ਨਾ ਗੁਰਜੀਤ ਰਾਣੇ ਦਾ ਮਾਹੌਲ ਹੈਗਾ।
ਅੱਛਾ, ਉਹਦੇ ਕਰਕੇ ਵੋਟ ਪਈ?
ਉਹਦੇ ਕਰਕੇ।
ਤੇ ਅੰਮ੍ਰਿਤਪਾਲ ਨੂੰ ਕਿਉਂ ਪੈ ਰਹੀ?
ਉਹ ਫਿਰ ਪੰਥ ਦਾ ਸਹਿਯੋਗ ਹੈ ਨਾ, ਪੰਥ ਦਾ।
ਫਿਰ ਝਾੜੂ ਵਾਲੇ ਮੰਤਰੀ ਪਿੱਛੇ ਆ ਉਹ?
ਉਹ ਪਿੱਛੇ ਸਾਡੇ ਭਾਦੇ ਦੇ ਪਿੱਛੇ ਆ।
ਭੁੱਲਰ ਨੇ ਕੰਮ ਕੀਤੇ ਨਹੀਂ ਇਲਾਕੇ 'ਚ?
ਸਾਡੇ ਤਾਂ ਅਸੀਂ ਤਾਂ ਇਹ ਅਜੇ ਤੱਕ ਵੇਖਿਆ ਨਹੀਂ ਕੋਈ ਕੀਤਾ, ਜੋ ਗੇਲੇ ਦੇ ਹੋਏ ਆ, ਉਹ ਗਲੀਆਂ ਬਣੀਆਂ ਉਹੀ ਬਣੀਆਂ, ਅਜੇ ਤੱਕ ਤਾਂ ਕੋਈ ਮੈਂ ਇੱਟ ਇੱਕ ਨਹੀਂ ਲੱਗੀ।
ਅੱਛਾ, ਮੁਕਾਬਲਾ ਕੀ ਚ ਹੈ?
ਮੁਕਾਬਲਾ ਬਰਾਬਰ ਹੀ ਆ।
ਅੱਛਾ।
ਹਾਂ, ਝਾੜੂ ਦਾ ਵੀ ਤੇ ਅੰਮ੍ਰਿਤਪਾਲ ਦਾ ਵੀ।
ਦੋਵਾਂ ਦਾ ਹੀ ਮੁਕਾਬਲਾ?
ਅੱਜ ਕੱਲ੍ਹ ਲੋਕ ਦਿਲ ਨਹੀਂ ਨਾ ਦੇ ਰਹੇ।
ਹੂੰ।
ਦੱਸਦੇ ਕੁਛ, ਕਰਦੇ ਕੁਛ।
ਮਤਲਬ ਇਹਨਾਂ ਦੋਵਾਂ ਦਾ ਮੁਕਾਬਲਾ ਹੀ ਆ?
ਇਹਨਾਂ ਦੋਵਾਂ ਦਾ ਜ਼ਿਆਦਾ।
ਦੂਜੇ ਪਿੱਛੇ ਆ?
ਹਾਂਜੀ।
ਕੀ ਮਾਹੌਲ ਲੱਗਦਾ ਬਾਈ ਜੀ ਇਸ ਵਾਰੀ ਐਮਪੀ ਕੌਣ ਬਣ ਸਕਦਾ ਇੱਥੋਂ?
ਐਮਪੀ ਅੰਮ੍ਰਿਤਪਾਲ ਬਣੂਗਾ ਜੀ।
ਕਿਉਂ?
ਕਿਉਂ ਸਿੱਖੀ ਦੇ ਹੱਕ 'ਚੋਂ ਬਹੁਤ ਸਹੀ ਕੰਮ- ਫੈਸਲੇ ਕਰਨ ਦੇ ਆ ਤਾਂ ਸਹੀ ਹੋਣਾ ਚਾਹੀਦਾ। ਇਹ ਗਲਤ ਇਹਨਾਂ ਨੇ ਮੁੱਦਾ ਸਾਰਾ ਉਠਾਇਆ, ਕੋਈ ਐਰਕੀ ਇਹਨਾਂ ਬਦਲਾਅ ਦੇ ਸਾਜ ਲਿਆਉਣਾ, ਕੁਛ ਨਹੀਂ ਆਇਆ।
ਆਇਆ ਨਹੀਂ ਬਦਲਾ?
ਕੋਈ ਨਹੀਂ ਆਇਆ ਬਦਲਾਅ, ਤੇ ਉਹਨਾਂ ਦੂਜਾ ਹੀ ਲਿਆ ਤਾ ਨੇ ਨਸ਼ੇ ਦਾ ਵਾਹਣ ਹੀ ਵਾਹ ਤਾ।
ਉਹ ਤੇ ਕਹਿੰਦੇ ਨਸ਼ਿਆਂ ਤੇ ਰੋਕ ਲਾਵਾਂਗੇ।
ਰੋਕ ਕੋਈ ਨਹੀਂ ਲਾਈ, ਸਾਰਾ ਹੀ ਗੰਦ ਪੈ ਗਿਆ, ਜਿਹੜਾ ਨਹੀਂ ਸੀ ਵੇਚਦਾ ਉਹ ਵੀ ਵੇਚਣ ਲੱਗ ਪਿਆ। ਤੇ ਅੰਮ੍ਰਿਤਪਾਲ ਆਊਗਾ ਤੇ ਉਹ ਅੱਗੇ ਵੀ ਡੱਕਦਾ ਸੀ ਇਸ ਕੰਮ ਤੋਂ, ਤੇ ਇਹਨੂੰ ਅੰਦਰ ਕਰਤਾ, ਤੇ ਇਹਨਾਂ ਇਹਦਾ ਹੱਕ ਆ ਵੀ ਇਹ ਵੀ ਆ ਕੇ ਪੂਰਾ ਦਊ ਸਾਥ ਪੰਜਾਬ ਦਾ ਦਊਗਾ।
ਤੁਸੀਂ ਅੰਮ੍ਰਿਤਪਾਲ ਨਾਲ?
ਅੰਮ੍ਰਿਤਪਾਲ ਨਾਲ।
ਬਾਬੂ ਜੀ, ਅੰਮ੍ਰਿਤਪਾਲ ਦਾ ਜ਼ਿਆਦਾ ਮਾਹੌਲ।
ਅੰਮ੍ਰਿਤਪਾਲ ਦਾ?
ਅੰਮ੍ਰਿਤਪਾਲ।
ਅੱਛਾ, ਸਰਕਾਰ ਨੇ ਕੁਛ ਕੀਤਾ ਨਵੀਂ ਨੇ?
ਨਾ ਸਰਕਾਰ ਨਾ ਕੋਈ ਕਿੱਦਾਂ ਵਾਅਦੇ ਝੂਠੇ ਲਾਰੇ ਕੇਂਦਰ ਦੇ ਉਹਨਾਂ ਦਿੱਤੇ ਆ ਕਾਂ- ਕਾਂਗਰਸ ਨੇ ਝੂਠੇ ਹੀ ਕਰ ਲੀਆਂ ਤੇ ਝੂਠੇ ਹੀ ਇਹ ਨੇ।
ਅੱਛਾ।
ਹਾਂ।
ਮੌਲ ਭਾਜੀ ਇਹਨਾਂ ਨੇ ਪਲਾਟਾਂ ਦੇ ਵਾਅਦੇ ਕੀਤੇ ਸੀ।
ਅੱਛਾ।
ਪਲਾਟ ਇੱਕ ਵੀ ਨਹੀਂ ਆਇਆ ਗਰੀਬਾਂ ਦਾ।
ਝਾੜੂ ਵਾਲਿਆਂ ਨੇ ਦਿੱਤਾ ਨਹੀਂ ਕੁਛ?
ਕੁਝ ਵੀ ਨਹੀਂ।
ਫਿਰ ਇਸ ਵਾਰੀ ਕਿਹਨੂੰ ਵੋਟ ਪਾਉਂਗੇ?
ਹਾਂਜੀ।
ਇਸ ਵਾਰੀ ਐਮਪੀ ਕਿਹਨੂੰ ਬਣਾਉਣਾ?
ਵੇਖੋ, ਕਿਸੇ ਨੂੰ ਨਹੀਂ ਐਤਕੀ, ਮਹਾਰਾਜ ਸਾਡਾ ਕੋਈ ਸੋਚਦਾ ਹੀ ਨਹੀਂ ਆ ਤੇ।
ਸੋਚਾਂਗੇ ਕੋਈ ਨਹੀਂ।
ਲੋਕ ਕੀ ਕਹਿ ਰਹੇ ਆ ਵੈਸੇ?
ਬਾਕੀ ਅੰਮ੍ਰਿਤਪਾਲ ਦਾ ਜ਼ਿਆਦਾ ਵੈਸੇ ਕਹਿੰਦੇ ਪਏ ਆ, ਬਾਕੀ ਵੇਖੋ।
ਅੱਛਾ, ਉਹਦਾ ਜ਼ੋਰ ਇੱਧਰ ਜ਼ਿਆਦਾ ਆ।
ਹੂੰ।
ਠੀਕ। Khadur Sahib ਹਲਕੇ ਤੋਂ ਕਿਹਨੂੰ ਚਾਹ ਰਹੇ ਲੋਕ?
ਲਾਲਜੀਤ ਭੁੱਲਰ ਨੂੰ।
ਕਰਦੇ ਕੰਮ ਕਰ ਮੰਤਰੀ ਸਾਹਿਬ?
ਹਾਂਜੀ ਹਾਂਜੀ, ਕਰਨਗੇ, ਕਰਦੇ ਵੀ ਹੈ।
ਆਇਆ ਕੋਈ ਬਦਲਾ?
ਆਊਗਾ, ਕੋਈ ਗੱਲ ਨਹੀਂ ਭਾਈ, ਦੋ ਸੱਤਰ ਸਾਲ ਦਾ ਕੰਮ ਵਿਗੜਿਆ ਆ, ਆਸ ਆਸ ਤੇ ਸ਼ੁਰੂ ਹੈ ਨਾ ਫਰਕ।
ਠੀਕ ਕੀ ਮਾਹੌਲ ਲੱਗਦਾ ਬਾਈ?
ਹਾਂਜੀ।
ਬਿਲਕੁਲ ਜੀ, ਆਪ ਪਾਰਟੀ ਨੂੰ ਪਾਵਾਂਗੇ।
ਆਪ ਪਾਰਟੀ ਕਰਦੀ ਕੰਮ ਕਰ?
ਕੰਮ ਕਰੂਗੀ ਜੀ, ਕਰੂਗੀ, ਕਿਉਂ ਨਾ।
ਦੋ ਸਾਲਾਂ ਚ ਕਰਿਆ ਕੁਛ?
ਦੋ ਸਾਲਾਂ ਕੁਛ ਨਹੀਂ ਕਰਿਆ, ਸੱਤਰ ਸੱਤਰ ਸਾਲ ਤੋਂ ਜਿਹੜਾ ਵਿਗੜਿਆ ਕੰਮ ਉਹਨੂੰ ਸੁਧਾਰਨ ਲਈ ਸਰ ਮੌਕਾ ਤੇ ਮਿਲੂਗਾ, ਥੋੜਾ ਬਹੁਤ ਚਾਹੀਦਾ ਨਾ ਉਹਨਾਂ ਨੂੰ।
ਦੋ ਸਾਲਾਂ ਤੇ ਘਰ ਦਾ
ਬਾਕੀ ਠੀਕ ਆ।
ਤੁਸੀਂ ਸੰਤੁਸ਼ਟ ਹੋ ਸਰਕਾਰ ਤੋਂ?
ਸੰਤੁਸ਼ਟ ਸੰਤੁਸ਼ਟ ਤੇ ਸਰ ਕੋਈ ਵੀ ਨਹੀਂ ਕਿਸੇ ਸਰਕਾਰ ਤੋਂ, ਬਾਕੀ ਉਮੀਦ ਕਰ ਸਕਦੇ ਆ।
ਠੀਕ ਹੈ।
ਚਲੋ ਠੀਕ ਆ, ਆਉਣ ਵਾਲੇ ਸਮੇਂ 'ਚ ਕੰਮ ਕਰਨਗੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ।
ਕਿਉਂ?
ਕਿਉਂਕਿ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸਰਕਾਰ ਨੇ।
ਅੱਛਾ।
ਇਸ ਕਰਕੇ ਜੀ।
ਬਦਲਾਅ ਆਇਆ ਕੋਈ ਸਰਕਾਰ ਬਣੀ?
ਨਹੀਂ ਜੀ, ਬਿਲਕੁਲ ਨਹੀਂ ਜੀ।
ਖੁਸ਼ ਨਹੀਂ?
ਨਹੀਂ ਜੀ।
ਮਾਹੌਲ ਜਦੋਂ ਆਊਗਾ ਵੀਰੇ ਵੇਖੀ ਜਾਊਗੀ ਕਿ।
ਸਰਕਾਰ ਨੇ ਕੁਛ ਕਰਿਆ ਕਿ ਨਹੀਂ?
ਸਰਕਾਰ ਉਸ ਟਾਈਮ ਤੇ ਸਾਥ ਦਿੰਦੀ ਆ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਬਾਅਦ ਚ ਤੇ ਕੋਈ ਪੁੱਛਦਾ ਨਹੀਂ, ਬੇਟਾ ਤੇ ਵਿਹਲਾ ਤੁਰਿਆ ਫਿਰਦਾ।
ਅੱਛਾ, ਮੁੜ ਕੇ ਪੁੱਛਿਆ ਨਹੀਂ?
ਹੁੰਦੀਆਂ ਉਦੋਂ ਆਉਂਦੇ ਆ ਭੱਜ ਭੱਜ ਕੇ ਵੋਟਾਂ ਤੇ, ਮੁੜ ਕੇ ਕੋਈ ਪੁੱਛਦਾ ਨਹੀਂ। ਮੈਂ ਮੁੜ ਕੇ ਕੋਈ ਪੁੱਛਦਾ ਨਹੀਂ, ਇੰਨੇ ਬੱਚੇ ਨਸ਼ਿਆਂ ਨਾਲ ਮਰਦੇ ਜਾਂਦੇ ਆ।
ਨਸ਼ਿਆਂ ਨੂੰ ਰੋਕ ਲੱਗੀ ਕਿ ਨਹੀਂ?
ਹਾਂ ਲੱਗੀ, ਹੱਟੀਆਂ ਬਣੀਆਂ, ਸੰਗਵਾਂ ਚ ਵਿਕੀ ਜਾਂਦਾ।
ਪਿਛਲੀ ਵਾਰੀ ਆਮ ਆਦਮੀ ਪਾਰਟੀ ਜਿੱਤੀ ਸਾਰੇ ਪਾਸੇ, ਇਸ ਵਾਰੀ ਹੈ ਨਹੀਂ ਮਾਹੌਲ ਉਸ ਤਰ੍ਹਾਂ ਦਾ?
ਨਹੀਂ ਯਾਰ, ਕੀ ਹੈਗਾ।
ਐਤਕੀ ਫਿਰ ਕੌਣ ਜਿੱਤ ਸਕਦਾ ਇੱਥੋਂ ਖਡੂਰ ਸਾਹਿਬ ਤੋਂ?
ਅੰਮ੍ਰਿਤਪਾਲ ਦੀ ਹੋਇਆ ਆਵਾਜ਼।
ਅੱਛਾ।
ਹਾਂਜੀ।
ਸਰਕਾਰ ਤੋਂ ਨਾ ਖੁਸ਼ ਹੋ ਗਏ ਲੋਕ?
ਨਾ ਖੁਸ਼ੀ ਹੋਏ ਕਿ ਇਹ ਸੜਕਾਂ ਬਾਰੇ ਬੁਰਾ ਹਾਲ, ਸਭ ਚੀਜ਼ਾਂ ਦਾ ਬੁਰਾ ਹਾਲ ਆ।
ਅੱਛਾ।
ਹਾਂ।
ਕਰਦੇ ਨਹੀਂ ਕੰਮ?
ਨਹੀਂ, ਕੋਈ ਕੰਮ ਨਹੀਂ ਕੀਤਾ ਇੱਥੇ।
ਅੱਗੇ ਸੱਤਰ ਪਝੱਤਰ ਸਾਲ ਤੋਂ ਵੋਟਾਂ ਪੈ ਰਹੀਆਂ, ਐਮਪੀ ਬਣੇ ਨੇ।
ਹਾਂਜੀ।
ਕੀ ਕਿਸੇ ਨੇ ਕੁਝ ਕੀਤਾ? ਜੇ ਅੱਗੇ ਸੱਤਰਾਂ ਸਾਲਾਂ ਤੋਂ ਨਹੀਂ ਸੋਚਿਆ ਤੇ ਹੁਣ ਕਿਸੇ ਨੇ ਕੀ ਸੋਚ ਲੈਣਾ? ਹੁਣ ਵੀ ਕੁਝ ਨਹੀਂ ਸੋਚਣਾ।
ਨਵੀਂ ਸਰਕਾਰ ਬਣੀ, ਕੋਈ ਬਦਲਾਅ ਆਇਆ?
ਕੋਈ ਬਦਲਾਅ ਤੇ ਆਉਣਾ ਹੀ ਨਹੀਂ, ਬਦਲਾਅ ਤੇ ਸਮਾਜ ਨੇ, ਲੋਕਾਂ ਨੇ ਲਿਆਉਣਾ, ਇਹਨਾਂ ਨੇ ਬਦਲਾਅ ਕੀ ਲਿਆਉਣਾ?
ਜਿੱਤ ਕੇ ਇੱਥੋਂ ਕੌਣ ਜਾ ਸਕਦਾ ਤੁਹਾਡੇ
ਕੋਈ ਵੀ ਜਿੱਤ ਕੇ ਜਾ, ਜਦੋਂ ਲੋਕਾਂ ਦੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਲੋਕਾਂ ਦਾ ਕੀ ਗੱਲ, ਹਰ ਇੱਕ ਪਾਰਟੀ ਨਾਲ ਲੋਕ ਜੁੜੇ ਹੋਏ ਨੇ, ਜਿਹਨੂੰ ਜ਼ਿਆਦਾ ਪੈ ਜਾਣਗੀਆਂ ਉਹ ਚੋਤੀ ਜੂਗਾ, ਦੂਜਾ ਰਹਿ ਜਾਣਗੇ।
ਠੀਕ ਹੈ, ਮਤਲਬ ਤੁਸੀਂ ਖੁਸ਼ ਨਹੀਂ ਕਿਸੇ ਪਾਰਟੀ ਤੋਂ?
ਉਹਦੇ ਤੁਸੀਂ ਮੈਂ ਕਿਉਂ ਖੁਸ਼, ਮੈਂ ਮੇਥੋਂ ਕਿਉਂ ਪੁੱਛਦੇ ਜੀ ਤੁਸੀਂ ਇਸ ਸਵਾਲ?
ਤੁਸੀਂ ਵੀ ਸਾਡੇ ਵਰਗੇ ਹੀ ਹੋ, ਦੱਸ ਦਿਓ।
ਨਹੀਂ ਨਹੀਂ, ਕਿਉਂ ਨਹੀਂ ਕੋਈ ਵੀ ਖੁਸ਼ ਨਹੀਂਗਾ।
ਖੁਸ਼ ਹੋ? ਹਾਂ, ਮੈਂ ਉਹੀ ਪੁੱਛ ਰਿਹਾ ਵੀ ਕੋਈ ਵੀ ਖੁਸ਼ ਨਹੀਂ।
ਕੋਈ ਵੀ ਖੁਸ਼ ਨਹੀਂ, ਇੱਕ ਦੂਜੇ ਦੇ ਦੋਸ਼ ਹੀ ਲਾਉਂਦੇ ਨੇ।
ਹਾਂ।
ਤੁਸੀਂ ਇਹ ਵੇਖ ਲਓ, ਕਿਸੇ ਪਾਰਟੀ ਦੇ ਲੀਡਰ ਵੇਖ ਲਓ, ਇਹ ਇੱਕ ਦੂਜੇ ਦੇ ਦੋਸ਼ ਹੀ ਲਾਉਂਦੇ ਨੇ।
ਹੂੰ।
ਆਪੋ ਚਾਹੇ ਸਾਰੇ ਇਕੱਠੇ ਨੇ।
ਠੀਕ ਹੈ।
ਇਹ ਤੁਹਾਨੂੰ ਸਾਨੂੰ ਲੜਾਉਂਦੇ ਨੇ ਲੋਕਾਂ ਨੂੰ। ਇਹ ਲੋਕਾਂ ਨੇ ਵੇਖਣਾ ਵੀ ਅਸੀਂ ਇੱਕ ਦੂਜੇ ਦੇ ਸਿਰ ਪਾੜਨੇ ਆ ਜਾਂ ਅਸੀਂ ਆਪਦਾ ਭਾਈਚਾਰਾ ਬਣਾ ਕੇ ਰੱਖਣਾ।
ਠੀਕ। ਵੀ ਕੌਣ ਬਣ ਰਿਹਾ ਖਡੂਰ ਸਾਹਿਬ ਹਲਕੇ ਚੋਂ?
ਐਮਪੀ ਅੰਮ੍ਰਿਤਪਾਲ ਸਿੰਘ ਬਣਦਾ ਪਿਆ ਜੀ।
ਕਿਉਂ?
ਪਰ ਸਾਰਾ ਲੋਕਾਂ ਦਾ ਸਮਰਥਨ ਹੀ ਉਹਦੇ ਵੱਲ ਹੋ ਗਿਆ ਯਾਰ।
ਅੱਛਾ, ਹਵਾ ਉਧਰ ਹੋ ਗਈ।
ਹਾਂਜੀ, ਪਾਰਟੀ ਬਾਜੀ ਤੋਂ ਲੋਕ ਉੱਠ ਕੇ ਉਹਦੇ ਵੱਲ ਹੋ ਗਏ ਸਾਰੇ।
ਠੀਕ ਹੈ।
ਹਾਂਜੀ।
ਪਾਰਟੀ ਦਾ ਕੋਈ ਉਹ ਨਹੀਂ ਰਿਹਾ ਇੱਥੇ?
ਸਰ ਕੋਈ ਸਾਰੇ ਬੰਨੇ ਉਧਰ ਹੀ ਤੁਰ ਪਏ।
ਮਾਹੌਲ ਚੱਲਦੇ ਜੇ ਵੇਖੋ ਜੀ, ਅੰਮ੍ਰਿਤਪਾਲ ਵਾਲੀ ਜ਼ਿਆਦਾ ਹੈ।
ਅੱਛਾ, ਹਵਾ ਇੱਧਰ ਉਹਦੀ ਆ?
ਹਾਂਜੀ ਹਾਂਜੀ।
ਸਰਕਾਰ ਕਰ ਰਹੀ ਕੰਮ ਕਰ ਕੋਈ?
ਹਾਂਜੀ।
ਸਰਕਾਰ ਨੇ ਕੀਤਾ ਹੈ, ਮੰਤਰੀ ਸਾਹਿਬ ਨੇ?
ਮੰਤਰੀ ਸਾਹਿਬ ਨੇ ਕੀ ਕੀਤਾ?
ਲਾਲਜੀਤ ਭੁੱਲਰ ਨੇ ਕੁਛ ਕੀਤਾ ਕੰਮ ਕਰ ਇੱਧਰ?
ਕੰਮ ਕਰ ਉਹਨੇ ਆਪਣੇ ਆਲੇ ਦੁਆਲੇ ਕੀਤਾ ਜਿਹੜਾ ਕੀਤਾ।
ਇੱਥੇ ਨਹੀਂ ਕੀਤਾ?
ਬਾਕੀ ਐਵੇਂ ਬਸ।
ਠੀਕ ਹੈ। ਕੀ ਮਾਹੌਲ ਆ ਜੀ, ਕਿਹਨੂੰ ਜਿਤਾ ਰਹੇ ਲੋਕ?
ਇੱਧਰ ਅੰਮ੍ਰਿਤਪਾਲ ਦਾ ਹੀ ਆਵਾਜ਼ ਜ਼ਿਆਦੀ ਸਾਰਿਆਂ ਨੂੰ।
ਅੱਛਾ, ਕਿਹਦਾ ਮਾਹੌਲ ਹੈ ਇੱਧਰ ਵੋਟਾਂ ਦਾ?
ਇੱਧਰ ਹੈ ਅੰਮ੍ਰਿਤਪਾਲ ਸਿੰਘ।
ਅੱਛਾ।
ਅੰਮ੍ਰਿਤਪਾਲ ਸਿੰਘ ਖਾਲਸਾ।
ਠੀਕ ਹੈ।
ਹਾਂ, ਜਿੰਦਾਬਾਦ।
ਬਾਕੀ ਹੋਰ ਕੋਈ ਪਾਰਟੀ ਨਹੀਂ?
ਬਾਕੀ ਹੋਰ ਕੋਈ ਹੈ ਨਹੀਂ, ਅੰਦਰੋਂ ਨਹੀਂ ਕੋਈ ਵੀ ਤੁਰ ਰਿਹਾ, ਉਹਨਾਂ ਨੂੰ ਪਤਾ ਵਾ।
ਅੱਛਾ, ਵੀ ਉਧਰ ਹੀ ਆ।
ਯਾਰ ਕੀ ਅੰਮ੍ਰਿਤਪਾਲ ਸਿੰਘ ਖਾਲਸਾ ਹੀ ਹੋਣਾ ਗੜੀ।
ਅੱਛਾ।
ਹਾਂ।
ਐਮਪੀ ਕਿਹਨੂੰ ਬਣਾ ਰਹੇ ਲੋਕ ਬਾਈ?
ਦੇਖੋ ਜੀ, ਐਮਪੀ ਦੇ ਤੁਹਾਨੂੰ ਪਤਾ ਜਿਹੜੀ ਸਰਕਾਰ ਬਣੇਗੀ ਉਹੀ ਬਣੇਗੀ।
ਆਮ ਆਦਮੀ?
ਹਾਂਜੀ।
ਕਰ ਰਹੇ ਕੰਮ ਕਰ?
ਹਾਂਜੀ, ਚੱਲ ਰਿਹਾ ਕੰਮ ਕਾਰ ਚੱਲ ਰਿਹਾ।
ਲਾਲਜੀਤ ਭੁੱਲਰ ਜਿੱਤ ਸਕਦਾ?
ਹਾਂਜੀ ਹਾਂਜੀ।
ਐਮਪੀ?
ਹਾਂਜੀ।
ਐਮਪੀ ਐਤਕੀ ਵੇਖੋ ਸ਼ਾਇਦ ਅੰਮ੍ਰਿਤਪਾਲ ਸਿੰਘ ਜੀ ਬਣ ਜਾਣ।
ਕਿਉਂ?
ਵੈਸੇ ਹੀ ਨਸ਼ਾ ਨੁਸ਼ਾ ਬਹੁਤ ਹੋਇਆ ਪਿਆ ਆਪਣੇ ਇਲਾਕੇ 'ਚ।
ਸਰਕਾਰ ਨੇ ਰੋਕ ਲਾਈ ਨਹੀਂ?
ਨਹੀਂ, ਸਰਕਾਰ ਤਾਂ ਕਰਦੀ ਪਈ ਕੁਛ ਨਾ ਕੁਛ, ਕੰਮ ਤਾਂ ਚੱਲਦਾ ਹੀ ਪਿਆ। ਭੁੱਲਰ ਵੀ ਵੈਸੇ ਵਧੀਆ ਆ।
ਅੱਛਾ, ਮੁਕਾਬਲਾ ਇਹਨਾਂ 'ਚ ਹੀ ਆ?
ਹਾਂ, ਮੁਕਾਬਲਾ ਇਹਨਾਂ 'ਚ ਹੀ ਆ।
ਬਾਕੀ ਬੰਦੇ ਪਿੱਛੇ?
ਬਾਕੀ ਆਪਣੇ ਇਲਾਕੇ ਦਾ ਹੁਣ ਆਪਾਂ ਕਿੱਡਾ ਏਰੀਆ ਬਹੁਤ ਵੱਡਾ ਆ।
ਆਓ ਇਸ ਇਲਾਕੇ 'ਚ ਹੀ ਪੁੱਛਦੇ ਹਾਂ।
ਇਸ ਇਲਾਕੇ 'ਚ ਤਾਂ ਸ਼ਾਇਦ ਅੰਮ੍ਰਿਤਪਾਲ ਸਿੰਘ ਜੀ ਜਾਂ ਭੁੱਲਰ ਸਾਹਿਬ ਬਣ ਜਾਣ।
ਠੀਕ।
ਅੰਮ੍ਰਿਤਪਾਲ ਵਾਲੇ ਆ ਕੰਮ।
ਅੱਛਾ, ਇਹਦਾ ਮਾਹੌਲ ਹੀ ਆ? ਕਿਉਂ, ਇਹਦੇ ਪੱਖ 'ਚ ਇੰਨਾ ਮਾਹੌਲ ਕਿਵੇਂ ਹੋ ਗਿਆ?
ਮਤਲਬ ਜਿੰਨਾ ਜੰਗ ਯੂਥ ਆ ਜਿਹੜਾ ਵੀ, ਮਤਲਬ ਅੱਜ ਕੱਲ੍ਹ ਦੇ ਬੱਚੇ ਆ, ਉਹ ਸਾਰੇ ਇਸੇ ਕੰਮ ਨੂੰ।
ਸਰਕਾਰ ਤੋਂ ਖੁਸ਼ ਨਹੀਂ ਲੋਕ?
ਹਾਂਜੀ।
ਸਰਕਾਰ ਨੇ ਕੀਤਾ ਨਹੀਂ ਕੰਮ ਕਰ ਕੋਈ?
ਕੀਤਾ ਹੋਊਗਾ, ਪਰ ਜਿਹੜੇ ਅੱਜ ਦੇ ਮਾਹੌਲਾਂ ਦੇ ਹਿਸਾਬ ਨਾਲ ਬੱਚੇ ਜਿਹੜੇ ਚਾਹੁੰਦੇ।
ਹਵਾ ਬਣ ਗਈ ਇੱਧਰ।
ਹਾਂਜੀ ਹਾਂਜੀ।
ਠੀਕ ਹੈ। ਕੀ ਮਾਹੌਲ ਆ ਬਾਈ ਵੋਟਾਂ ਦਾ?
ਵੋਟਾਂ ਦਾ ਭਾਜੀ ਅਜੇ ਆਊ ਸਮਾਂ ਆਊ ਤੇ ਪਤਾ ਲੱਗੂਗਾ ਨਾ।
ਹੁਣ ਕੌਣ ਜਿੱਤਣਾ ਚਾਹੀਦਾ?
ਹੁਣ ਤਾਂ ਭਾਈ ਅਕਾਲੀ ਚਾਹੀਦੇ ਜਿੱਤਣੇ ਵੈਸੇ ਤਾਂ।
ਬਿ- ਬਲਟੋਆ।
ਲਾਲਜੀਤ ਭੁੱਲਰ ਦੀ ਤਾਂ ਬਾਤ ਕੋਈ ਉਮੀਦ ਨਹੀਂ ਹੈਗੀ, ਸਾਡੀ ਤਾਂ ਸੜਕ ਵੀ ਨਹੀਂ ਬਣੀ।
ਅੱਛਾ।
ਹਾਂਜੀ, ਕੁੱਲੇ ਵਾਲੀ।
ਮੰਤਰੀ ਨੂੰ ਹਰਾ ਦੇਣਾ?
ਹਾਂ।
ਐਮਪੀ ਭਾਈ ਅਮਰਪਾਲ ਸਿੰਘ ਜੀ।
ਕਿਉਂ?
ਵੀ ਰਿਜ਼ਰਵ ਕਰਦੇ ਆ।
ਅੱਛਾ।
ਵੇਖੋ ਜੀ, ਰਿਜ਼ਰਵ ਕਰਦੇ ਨੇ।
ਠੀਕ ਹੈ ਬੰਦਾ?
ਹਾਂਜੀ।
ਨਹੀਂ ਆਇਆ?
ਕੋਈ ਬਦਲਾਅ ਨਹੀਂ, ਕੋਈ ਕੁਛ ਨਹੀਂ।
ਅੱਛਾ।
ਕਾਨੂੰਨ ਵਿਵਸਥਾ ਉਤਰਾ ਹੀ ਆ।
ਖੁਸ਼ ਨਹੀਂ ਲੋਕ?
ਹਾਂ, ਕੋਈ ਬਦਲਾਅ ਹੋਏਗਾ ਕਿਸੇ ਦਾ? ਨਸ਼ਾ ਮੁੱਕ ਗਿਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੈ ਵੀ ਜਿੰਨੇ ਵੀ ਐਮਸੀ ਆਏ ਜਾਂ ਐਮਐਲਏ ਆਏ ਆ, ਕਿਸੇ ਨੇ ਵੀ ਨਸ਼ੇ ਬਾਰੇ ਕੋਈ ਠੱਲ ਨਹੀਂ ਪਾਈ ਹੈਗੀ। ਮੁੱਕ ਦੀ ਗੱਲ ਆ, ਮੁੱਕ ਦੀ ਗੱਲ ਆ। ਗਰੀਬ ਦੇ ਬੱਚੇ ਮਰ ਜਾਂਦੇ ਆ, ਤਕੜੇ ਦਾ ਕੋਈ ਮਾ- ਅ, ਬੱਚਾ ਨਹੀਂ ਮਰਦਾ, ਸਾਰਿਆਂ ਦੇ ਬੱਚੇ ਬਾਹਰ ਫੋਰਨ ਕੰਟਰੀ 'ਚ। ਇਹ ਨਸ਼ਾ ਅੱਜ ਖਤਮ ਹੋ ਜਾਵੇ ਤੇ ਪ- ਪੰਜਾਬ ਸੋਨੇ ਦੀ ਚਿੜੀਆ ਫਿਰ ਬਣ ਜਾਊ ਵਾਪਸ।
ਭਗਵੰਤ ਮਾਨ ਰੰਗਲਾ ਪੰਜਾਬ ਬਣਾ ਰਹੇ ਆ।
ਭਗਵੰਤ ਮਾਨ ਜੋ ਕੁਝ ਹੀ ਕਰ ਰਿਹਾ, ਹਰ- ਹਰ ਇੱਕ ਬੰਦਾ ਆਪਣੀ ਆਪਣੀ ਲਾਲਚ ਨੂੰ ਕਰ ਰਿਹਾ।
ਡਿੰਪਾ ਐਮ- ਇੱਥੋਂ ਐਮਪੀ ਸੀ ਪਹਿਲਾਂ ਕਾਂਗਰਸ ਦੇ, ਉਹਨਾਂ ਨੇ ਕੀਤਾ ਕੋਈ ਕੰਮ ਇੱਥੇ?
ਇਹ ਮੈਂ ਤੁਹਾਨੂੰ ਇੱਕੋ ਗੱਲ ਆਖੀ ਆ ਵੀ ਕੋਈ ਕਿਸੇ ਦਾ ਨਹੀਂ, ਸਭ ਆਪਣਾ ਢਿੱਡ ਭਰਦੇ ਜੇ।
ਹੁਣ ਫਿਰ ਕਿਹਨੂੰ ਜਿਤਾਉਣਾ ਚਾਹੀਦਾ?
ਬਸ। ਇਹ ਤਾਂ ਪਬਲਿਕ ਕਿਸੇ ਦੇ ਨਹੀਂ- ਮੂੰਹ ਤੇ ਨਹੀਂ ਲਿਖਿਆ ਵੀ ਮੈਂ ਉਹਨੂੰ ਜਿਤਾਊਂਗਾ ਜਾਂ ਉਹਨੂੰ।
ਨਹੀਂ, ਹਵਾ ਕੀ ਕਹਿੰਦੀ ਹੈ ਇੱਥੋਂ ਦੀ?
ਹਾਂ।
ਹਵਾ ਕਿਹਦੇ ਵੱਲ ਹੈ?
ਹਵਾ ਐਤਕੀ ਕੋਈ ਕੁਝ ਨਹੀਂ ਪਤਾ, ਦੱਸ- ਦੱਸਦਾ ਨਹੀਂ ਹੈਗਾ। ਸ- ਆਪਣੀ ਜ਼ਬਾਨ ਸਾਰਿਆਂ ਨੇ ਬੰਦ ਕੀਤੀ ਆ, ਕੋਈ ਕਲੀਅਰ ਨਹੀਂ ਦੱਸਦਾ ਵੀ ਮੈਂ ਝਾੜੂ ਨੂੰ ਪਾਵਾਂ ਜਾਂ ਅਕਾਲੀ ਨੂੰ ਪਾਊਂਗਾ ਜਾਂ ਹੋਰ ਕਿਸੇ ਨੂੰ ਪਾਊਂਗਾ, ਤੀਜੀ ਪਾਰਟੀ ਨੂੰ ਪਾਊ, ਚੌਥੀ।
ਕੋਈ ਦੱਸਦਾ ਨਹੀਂ ਆ ਬਸ। ਸਭ ਇੱਕ ਦੂਜੇ ਨੂੰ ਪੁੱਛਦੇ ਆ, ਹਾਂ ਉਹ ਠੀਕ ਆ, ਠੀਕ ਆ, ਤੂੰ ਕੀ ਲੈਣਾ ਮੇਰੇ ਕੋਲੋਂ?
ਮਾਹੌਲ ਤਾਂ ਠੀਕ ਹੀ ਆ, ਮਾਹੌਲ ਤਾਂ ਅੰਮ੍ਰਿਤਪਾਲ ਦਾ।
ਕਿਹੜੀ ਪਾਰਟੀ ਦਾ ਜ਼ੋਰ ਆ?
ਅੰਮ੍ਰਿਤਪਾਲ ਨੂੰ ਲੋਕ ਚਾਹੁਣ ਡਏ ਆ।
ਅੱਛਾ, ਲੋਕ ਤਾਂ ਉਹਨੂੰ ਜਾ ਰਹੇ ਆ।
ਆਹ ਵੇਖੋ ਅੱਗੋਂ ਕੀ ਬਣਦਾ।
ਸਰਕਾਰ ਕਰ ਰਹੀ ਕੰਮ ਕਰਕੇ ਨਹੀਂ?
ਸਰਕਾਰ ਤਾਂ ਕੰਮ ਕਾਹਦਾ ਕੀਤਾ, ਸਰਕਾਰ ਕੰਮ ਕਾਹਦਾ ਕਰਨ ਡਈ ਆ?
ਆਇਆ ਨਹੀਂ ਬਦਲਾ?
ਕੋਈ ਨਹੀਂ ਆਇਆ ਬਦਲਾਅ।
ਅੱਛਾ।
ਹੂੰ, ਦੀਵਾਨੀ ਦਾ ਵੀ ਨਹੀਂ ਕੰਮ ਕੀਤਾ ਨਾ। ਆ ਲਾਹੌਰ ਰੋਡ ਸੜਕ ਨਹੀਂ ਬਣੀ ਆੜੀ।
ਅੱਛਾ।
ਆ ਮੇਲੇ ਦੇ ਨੂੰ ਕਿਹਾ ਸੀ ਲਾਲਜੀਤ ਭੁੱਲਰ ਨੂੰ।
ਮੰਤਰੀ ਇੱਥੋਂ ਦੇ ਉਹ ਤਾਂ?
ਆਹੋ, ਲਾਲਜੀਤ ਭੁੱਲਰ ਮੰਤਰੀ ਆ। ਇਹ ਮੇਲੇ ਵਾਰੀ ਇੱਥੇ ਕਿਹਾ ਲੋਕਾਂ ਨੇ ਵੀ ਸੜਕ ਬਾਬਾ ਜੀ ਬਣਾ ਦਿਓ, ਸੰਗਤ ਨੇ ਲੰਘਣਾ, ਮੇਲਾ ਵਾ। ਤੇ ਇਹਨਾਂ ਸੜਕ ਕਹਿ ਕੇ ਕਹਿੰਦਾ ਬਣਵਾ ਦੇਣਾ ਤੇ ਉਹ ਨਹੀਂ ਬਣਵਾਈ, ਉਹ ਅਜੇ ਵੀ ਟੁੱਟੀ ਉਤਰਾ ਪਈ ਹੈ।
ਪੱਟੀ ਦਾ ਕੋਈ ਕੰਮ ਇਹਨੇ ਕਹਿ ਲਵੇ, ਇਹਦੇ ਸਰਹਾਲੀ ਚੁੰਗੀ ਤੋਂ ਘਰ ਨੂੰ ਪਰਾਂ ਨੂੰ ਸੜਕ ਜਾਂਦੀ ਆ ਨਦੌਰ ਨੂੰ।
ਅੱਛਾ।
ਜਾ ਕੇ ਵੇਖ ਲਓ।
ਠੀਕ ਹੈ।
ਟੁੱਟੀ ਆ। ਆਹ ਸੜਕ ਵੇਖ ਲਓ ਟੁੱਟੀ ਆ, ਕੰਡਿਆਲਾ ਰੋਡ ਵੇਖ ਲਓ ਟੁੱਟੀ ਆ। ਸ਼ਹਿਰ ਦੇ ਰਹਿਣ ਵਾਲਾ ਹੈ।
ਹਾਂ, ਫਿਰ ਇਸ ਵਾਰੀ ਵੋਟਾਂ ਪੈਂਦੀਆਂ ਨੇ ਉਹਨੂੰ?
ਸਾਨੂੰ ਤਾਂ ਕਿਸੇ ਦਾ ਪਤਾ ਨਹੀਂ, ਅਸੀਂ ਤਾਂ ਪਾਉਣੀਆਂ ਨਹੀਂ।
ਅੱਛਾ, ਐਤਕੀ ਕਿਹਨੂੰ ਪੈ ਰਹੀਆਂ ਵੋਟਾਂ ਫਿਰ?
ਐ ਕਿ ਵੋਟਾਂ ਦਾ ਅੰਮ੍ਰਿਤਪਾਲ ਸਿੰਘ ਨੂੰ ਜ਼ਿਆਦਾ ਤਾਂ ਵੈਸੇ ਕਹਿੰਦੇ ਆ।
ਮਾਹੌਲ ਉਹਦਾ ਬਣ ਗਿਆ?
ਮਾਹੌਲ ਉਹਦਾ ਬਣ ਗਿਆ।
ਅੱਛਾ।
ਦਸਵੇਂ ਪਾਤਸ਼ਾਹ ਬਣਵਾਵੇਂ ਬਣਾਵੇਂ ਵੀ ਉਹਦਾ ਹੀ।
ਉਹਨੂੰ ਚਾਹੁੰਦੇ ਲੋਕ?
ਚਾਹੁੰਦੇ ਆ ਜੀ।
ਅੱਛਾ।
ਉਸ ਤੋਂ ਬਾਅਦ ਕਾਂਗਰਸ ਨੂੰ ਚਾਹੁੰਦੇ ਲੋਕ।
ਅੱਛਾ, ਇਹ ਤੀਜੇ ਨੰਬਰ ਤੇ ਗਏ?
ਹਾਂ, ਇਹ ਤੀਜੇ ਨੰਬਰ ਤੇ। ਪੱਟੀ ਦਾ ਇੱਕ ਨਹੀਂ ਸਵਾਰਿਆ, ਪੱਟੀ ਦੇ ਰਹਿਣ ਵਾਲਾ ਹੈ, ਇਹਦੀ ਰਿਹਾਇਸ਼, ਇਹਦੇ ਚਾਚੇ ਦਾ ਇਹਦੀ ਰਿਹਾਇਸ਼ ਆ, ਕੋਈ ਨਹੀਂ ਸਵਾਰਿਆ ਨੇ ਪੱਟੀ ਦਾ।
ਅੰਮ੍ਰਿਤਪਾਲ ਨੂੰ ਅਸੀਂ ਤੇ ਪਾਵਾਂਗੇ ਵੋਟ ਜੀ।
ਅੱਛਾ।
ਹਾਂਜੀ।
ਅੰਮ੍ਰਿਤਪਾਲ ਨੂੰ ਕਿਉਂ ਪਾ ਰਹੇ ਹੋ?
ਬਸ ਅੰਮ੍ਰਿਤਪਾਲ ਨੂੰ। ਇਹਨਾਂ ਨਾਲ ਵੇਖ ਲਿਆ ਬਾਲਟੀਆਂ ਨਾਲ, ਕੋਈ ਨਹੀਂ ਕਰਦੀਆਂ ਨਾ।
ਕਰਿਆ ਨਹੀਂ ਕੰਮ ਨਵੀਂ ਸਰਕਾਰ ਨੇ ਕੀਤਾ ਕੁਛ?
ਨਹੀਂ, ਕੁਝ ਨਹੀਂ ਕੀਤਾ ਜੀ।
ਆਇਆ ਨਹੀਂ ਬਦਲਾ?
ਨਹੀਂ ਆਇਆ।
ਫਿਰ ਇਸ ਵਾਰੀ ਕੌਣ ਜਿੱਤ ਰਿਹਾ ਇੱਥੇ?
ਹੈ ਕਿ ਅੰਮ੍ਰਿਤਪਾਲ ਜਿੱਤੋ ਜੀ।
ਅੱਛਾ।
ਹਾਂਜੀ।
ਮੁੰਡੇ ਅੰਮ੍ਰਿਤਪਾਲ ਨਾਲ?
ਹਾਂਜੀ, ਅੰਮ੍ਰਿਤਪਾਲ ਨਾਲ।
ਸਰਕਾਰ ਨੇ ਕੁਛ ਕੀਤਾ ਦੋ ਸਾਲ ਬਣੀ ਨੂੰ ਹੋ ਗਏ?
ਹੱਲੇ ਤਾਂ ਕੋਈ ਨਹੀਂ ਕੀਤਾ, ਹੱਲੇ ਨਹੀਂ ਕੋਈ ਕੀਤਾ।
ਨਸ਼ੇ ਤੇ ਰੋਕ ਲੱਗੀ ਨਹੀਂ?
ਨਾ, ਵੇਖਦਾ ਇਹ ਸ਼ਰੇਆਮ ਹੀ ਤੇ।
ਅਸੀਂ ਕਾਂਗਰਸ ਦੀ ਹਾਂ, ਰਾਹੁਲ ਗਾਂਧੀ।
ਅੱਛਾ।
ਹਾਂਜੀ।
ਤੇ ਮੰਤਰੀ ਨੇ ਇੱਥੋਂ ਵਾਲੇ ਨੇ ਕੀਤਾ ਕੰਮ ਕਰਕੇ ਨਹੀਂ ਕੋਈ?
ਨਹੀਂ, ਕੋਈ ਵੀ ਨਹੀਂ ਕੀਤਾ ਕੰਮ।
ਉਹ ਲੜਾਇਆ ਨਹੀਂ ਮੁੜ ਕੇ ਇੱਧਰ?
ਆਉਂਦੇ ਆ, ਪਾਸੇ ਪਾਸੇ ਲੰਘ ਜਾਂਦੇ, ਇੱਥੇ ਕਦੀ ਵੇਖਦੇ ਕੰਮ ਨਹੀਂ ਕਰਦੇ ਨਹੀਂ ਉਹ।
ਕੰਮ ਨਹੀਂ ਕਰਦੇ ਹੈਂ? ਠੀਕ। Khadursahib ਹਲਕੇ ਚੋਂ ਪੱਟੀ ਵਾਲੇ ਲੋਕ ਕਿਹਨੂੰ ਬਣਾ ਰਹੇ ਆ?
ਇਹ ਅੰਮ੍ਰਿਤਪਾਲ ਨੂੰ ਜ਼ਿਆਦਾ ਕਰਦੇ ਆ।
ਅੰਮ੍ਰਿਤਪਾਲ ਦਾ ਜ਼ੋਰ ਹੈ ਇੱਧਰ। ਤੇ ਇੱਥੋਂ ਮੰਤਰੀ ਸਾਹਿਬ ਉਹਨਾਂ ਦਾ ਕੀ ਮਾਹੌਲ ਹੈ?
ਉਹਨਾਂ ਦਾ ਮਾਹੌਲ ਠੀਕ ਹੈ ਜੀ।
ਅੱਛਾ।
ਹਾਂਜੀ, ਕੋਈ ਗੱਲ ਕੋਈ ਨਹੀਂ, ਲਾਮਾ ਕੋਈ ਨਹੀਂ ਉਹਨਾਂ ਦਾ।
ਅੱਛਾ, ਮਤਲਬ ਹੈ ਕਿ ਅੰਮ੍ਰਿਤਪਾਲ ਵਾਲਾ ਲੋਕ।
ਨਾ, ਮਤਲਬ ਦੁ- ਦੁਨੀਆ ਦੇ ਹਿਸਾਬ ਨਾਲ ਚੱਲਣਾ ਜਿਸ ਤਰ੍ਹਾਂ ਹੁੰਦਾ।
ਠੀਕ ਹੈ।
ਬਾਕੀ ਲਾਮਾ ਤਾਂ ਕੋਈ ਕੋਈ ਨਹੀਂ ਉਹਨਾਂ ਵੱਲ।
ਅੱਛਾ, ਠੀਕ ਨੇ?
ਹਾਂਜੀ, ਠੀਕ ਹੈ ਹਾਂਜੀ।
ਕੰਮ ਕਾਰ ਸਰਕਾਰ ਕਰ ਰਹੀ ਹੈ?
ਹਾਂਜੀ ਹਾਂਜੀ, ਬੋਲੋ ਸਹੀ।
ਉਹਦਾ ਅੰਮ੍ਰਿਤਪਾਲ ਦਾ ਹੀ ਚੱਲਣ ਦਿਆ।
ਅੱਛਾ, ਕਿਉਂ ਉਹਦੇ ਪੱਖ 'ਚ ਕਿਉਂ ਹੋ ਗਿਆ?
ਬੰਦਾ ਚੰਗਾ।
ਠੀਕ ਹੈ। ਸਰਕਾਰ ਕਰ ਰਹੀ ਕੁਛ ਕਿ ਨਹੀਂ?
ਸਰਕਾਰ ਤਾਂ ਕੱਖ ਨਹੀਂ ਕਰਦੀ, ਸੜਕ ਟੁੱਟੀ ਪਈ ਆ, ਪਾਣੀ ਤੋਂ ਤੋਂ ਅੱਗੇ ਘਟਾ ਬਹਾਉਂਦੇ ਆ।
ਅੱਛਾ, ਐਮਪੀ ਦੀਆਂ ਵੋਟਾਂ 'ਚ ਕੀ ਮਾਹੌਲ ਹੈ ਇਸ ਵਾਰੀ?
ਮਾਹੌਲ ਅੰਮ੍ਰਿਤਪਾਲ ਦਾ ਹੀ ਹੈ।
ਅੱਛਾ।
ਅੰਮ੍ਰਿਤਪਾਲ ਨੂੰ ਅੱਗੇ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਲਾਲਜੀਤ ਭੁੱਲਰ ਨੂੰ ਵੋਟਾਂ ਪਾ ਕੇ। ਐਰਕੀ ਅੰਮ੍ਰਿਤਪਾਲ ਨੂੰ ਜਾਵਾਂਗੇ।
ਗਲਤੀ ਕਿਉਂ? ਤਾਂ ਮੰਤਰੀ ਆ।
ਮੰਤਰੀ ਉਹ ਸਾਡੇ ਖਿਲਾਫ ਆ, ਰਾਮਗੜੀਆਂ ਦੀ ਬਰਾਦਰੀ ਬਾਰੇ ਉਹਨੇ ਬਹੁਤ ਮਾੜੇ ਲਫ਼ਜ਼ ਬੋਲੇ।
ਉਹ ਬਿਆਨ। ਅੱਛਾ।
ਹਾਂਜੀ, ਉਹ ਉਹ ਵਧੀਆ ਨਹੀਂ ਉਹਨੇ ਕੀਤਾ।
ਠੀਕ ਹੈ।
ਹਾਂਜੀ।
ਲੋਕ ਖਿਲਾਫ ਹੋ ਗਏ।
ਹਾਂਜੀ ਹਾਂਜੀ।
ਅੰਮ੍ਰਿਤਪਾਲ ਨੂੰ ਪੈ ਰਿਹਾ ਵੋਟਾਂ ਦਾ ਮਾਹੌਲ
ਸਾਰੀ ਮਾਰਕੀਟ।
ਤੁਸੀਂ ਕਿਹੜੀ ਟੀਮ ਵੱਲੋਂ ਆਏ ਜੀ?
ਅਸੀਂ ਤਾਂ ਚੈਨਲ ਵੱਲੋਂ ਆਏ ਆ।
ਨਹੀਂ, ਕੋਈ ਹੋਊਗੀ ਤੁਹਾਡੀ ਵੀ।
ਨਹੀਂ, ਆਪਣੀ ਕੋਈ ਟੀਮ ਨਹੀਂ।
ਬਸ ਓਕੇ ਜੀ।
ਅੱਛਾ, ਅੰਮ੍ਰਿਤਪਾਲ ਦਾ ਹੀ ਆ ਫਿਰ।
ਹਾਂਜੀ।
ਹਾਂ, ਉਹ ਚੱਲਣ ਦਾ ਅੰਮ੍ਰਿਤਪਾਲ ਦਾ ਹੀ ਚੱਲਣ ਦਾ।
ਅੰਮ੍ਰਿਤਪਾਲ ਦਾ?
ਹਾਂਜੀ।
ਅੱਛਾ, ਸਰਕਾਰ ਨੇ ਕੁਛ ਕੀਤਾ ਦੋ ਸਾਲਾਂ 'ਚ?
ਤੇ ਤੁਹਾਡੇ ਸਾਹਮਣੇ ਹੀ ਹੈ ਜੀ।
ਤੁਹਾਡੇ ਸਾਹਮਣੇ ਕੀ ਲੱਗਦਾ ਮਾਹੌਲ ਵੀ ਹੋਇਆ ਕਿ ਨਹੀਂ?
ਹੋਇਆ ਵੀ ਨਾ ਹੋਇਆ ਵਰਗਾ ਹੀ ਆ ਜੀ।
ਅੱਛਾ।
ਹਾਂਜੀ।
ਕੋਈ ਜ਼ਿਆਦਾ ਫਰਕ ਨਹੀਂ ਪਿਆ?
ਹਾਂਜੀ ਹਾਂਜੀ।
ਠੀਕ ਹੈ। ਕੀ ਮਾਹੌਲ ਹੈ ਇਸ ਵਾਰੀ ਵੋਟਾਂ ਦਾ?
ਮਾਹੌਲ ਤੁਹਾਡੇ ਸਾਹਮਣੇ ਹੀ ਆ ਜੀ।
ਕਿਹੜੀ ਪਾਰਟੀ ਜਿੱਤਦੀ ਹੈ ਇੱਥੇ?
ਪਾਰਟੀ ਹੁਣ ਇਹ ਤੇ ਲੋਕ ਹੀ ਦੱਸਣਗੇ, ਤਰੀਕ ਤੋਂ ਬਾਅਦ ਹੀ ਪਤਾ ਲੱਗੂਗਾ।
ਲੋਕ ਵੈਸੇ ਹਵਾ ਕਿਹਦੀ ਇੱਧਰ ਵੱਧ?
ਇੱਧਰ ਜ਼ਿਆਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ ਜੀ।
ਅੱਛਾ।
ਹਾਂਜੀ।
ਆਮ ਆਦਮੀ ਪਾਰਟੀ ਨੇ ਕੀਤਾ ਕੁਛ ਇੱਥੇ?
ਆਮ ਆਦਮੀ ਪਾਰਟੀ ਦਾ ਅਜੇ ਤੇ ਕੁਝ ਪਤਾ ਨਹੀਂ ਲੱਗਦਾ ਕੀ ਕੀਤਾ ਉਹਨੇ।
ਅੱਛਾ।
ਨਹੀਂ, ਅਜੇ ਨਹੀਂ ਕੋਈ ਪਤਾ ਲੱਗਦਾ।
ਬਦਲਾਅ ਆਇਆ ਨਹੀਂ ਲੱਗਿਆ?
ਬਦਲਾਅ ਸਾਡੇ ਭਾ ਦਾ ਕੰਮਕਾਰ ਉਹੀ ਆ।
ਅੱਛਾ।
ਉਹੀ ਹੁਣ ਕਰਨੇ, ਉਹੀ ਬਾਅਦ ਚੋਂ ਕਰਨਾ।
ਭਾਈ ਅੰਮ੍ਰਿਤਪਾਲ ਸਾਹਿਬ ਦਾ, ਭਾਈ ਜੀ ਦਾ ਜ਼ਿਆਦਾ ਚੱਲ ਰਿਹਾ ਕੰਮ।
ਅੱਛਾ।
ਹਾਂਜੀ।
ਉਹਨਾਂ ਦੇ ਪੱਖ 'ਚ ਹੋ ਗਿਆ?
ਹਾਂਜੀ, ਉਹਨਾਂ ਦੇ ਪੱਖ 'ਚ ਚੱਲ ਰਿਹਾ ਕੰਮ, ਅੱਗੋਂ ਵੇਖੋ ਜੋ ਮਹਾਰਾਜ ਕਰੂ।
ਅੱਛਾ। ਤੇ ਸਰਕਾਰ ਨੇ ਕੁਛ ਕੀਤਾ ਦੋ ਸਾਲ ਹੋ ਗਏ ਬਣੀ ਨੂੰ?
ਸਰਕਾਰ ਨੇ ਤੁਹਾਨੂੰ ਪਤਾ ਹੀ ਹੈ।
ਅੱਛਾ।
ਹਾਂਜੀ।
ਐਮਪੀ ਡਿੰਪਾ ਸੀ ਪਹਿਲਾਂ, ਉਹਨਾਂ ਨੇ ਕੀਤਾ ਕੋਈ ਕੰਮ?
ਉਹ ਉਹਨਾਂ ਬਾਰੇ ਆਪਾਂ ਨੂੰ ਕਹਿ ਨਹੀਂ ਸਕਦੇ ਕੋਈ।
ਠੀਕ ਹੈ।
ਹਾਂਜੀ।
ਮਤਲਬ ਖੁਸ਼ ਨਹੀਂ ਸਰਕਾਰ ਤੋਂ?
ਹਾਂਜੀ ਹਾਂਜੀ।
ਵੋਟਾਂ ਦਾ ਮਾਹੌਲ ਚੱਲ ਮਹਾਰਾਜ ਯਾਰ ਕਿ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਆ।
ਅੱਛਾ।
ਹਾਂਜੀ, ਪੂਰੀ ਦਾ।
ਉਹਨਾਂ ਦੀ ਹਵਾ ਕਿਉਂ ਬਣੀ ਇੰਨੀ?
ਬਾਈ ਜੀ, ਹਵਾ ਦੇਖੋ, ਹਵਾ ਦਾ ਆਪਣੀ ਆ, ਹੁਣ ਯੂਥ ਦੇ ਨਾਲ ਉਹ ਕੰਮ ਕਰਦੇ ਸੀ ਆਪਣੇ, ਜਿਹੜਾ ਆਪਣਾ ਯੂਥ ਨੂੰ ਬਚਾ ਰਹੇ ਨੇ।
ਅਸਰ ਹੈ ਲੋਕਾਂ ਤੇ?
ਮੈਂ ਕਹਿੰਦਾ ਬਾਈ ਸਾਹਿਬ ਪੂਰਾ ਅਸਰ ਹੈ, ਐਰ ਕੇ ਲੋਕਾਂ ਨੂੰ ਅਵੇਅਰਨੈਸ ਹੈਗੀ ਆ ਕਾਫੀ ਜ਼ਿਆਦੀ।
ਪਿਛਲੀ ਵਾਰ ਬੀਬੀ ਖਾਲੜਾ ਹਾਰ ਗਏ ਸੀ ਇੱਥੋਂ।
ਉਹ ਉਹਦੇ ਬਾਰੇ ਲੋਕਾਂ ਦੀ ਅਲੱਗ-ਅਲੱਗ ਰਾਏ ਹੁੰਦੀ ਆ, ਬਟ ਆਪਾਂ ਨੂੰ
ਸਪੋਰਟ ਨਹੀਂ ਉਦੋਂ।
ਅੱਛਾ, ਅੰਮ੍ਰਿਤਪਾਲ ਨੂੰ ਜ਼ਿਆਦੇ ਆ?
ਅੰਮ੍ਰਿਤਪਾਲ ਨੂੰ ਤੁਹਾਨੂੰ ਪਤਾ ਹੀ ਹੈ ਤੇ।
ਅੱਛਾ। ਤੇ ਸਰਕਾਰ ਨੇ ਕੁਛ ਕੀਤਾ ਦੋ ਸਾਲ ਹੋ ਗਏ ਬਣੀ?
ਨਹੀਂ, ਕੋਈ ਨਹੀਂ ਕੀਤਾ।
ਆਇਆ ਨਹੀਂ ਬਦਲਾਅ ਕੋਈ?
ਜਿੰਨੀਆਂ ਸਰਕਾਰਾਂ ਆਈਆਂ ਇਹ ਤਾਂ ਕੋਈ ਬਦਲਾਅ ਨਹੀਂ।
ਅੱਛਾ।
ਸਿਰਫ ਨਾਮ ਦਾ ਬਦਲਾਅ ਆ।
ਅੱਛਾ।
ਉਹਦਾ ਕੋਈ ਬਦਲਾਅ ਨਹੀਂ।
ਠੀਕ ਹੈ। ਅੰਮ੍ਰਿਤਪਾਲ ਦਾ ਹੈਗਾ ਮਾਹੌਲ ਇਧਰ ਫਿਰ?
ਹਾਂ, ਪੂਰਾ ਫੁੱਲ ਹੈ ਜੋਰਾਂ।
ਕੀ ਮਾਹੌਲ ਹੈ ਇਸ ਵਾਰੀ, ਐਮਪੀ ਕਿਹਨੂੰ ਬਣਾ ਰਹੇ khadursahib ਹਲਕੇ ਚੋਂ ਲੋਕ?
ਅੰਮ੍ਰਿਤਪਾਲ ਸਿੰਘ ਬਣੂਗਾ।
ਕਿਉਂ?
ਸਾਰੀਆਂ ਵੋਟਾਂ ਹੀ ਉਹਨੂੰ ਆ, ਸਾਡੇ ਪਿੰਡ ਦੀਆਂ ਵੋਟਾਂ ਵੀ ਸਾਰੀਆਂ ਉਹਨੂੰ ਆ। ਇੱਕ ਨਵੀਂ
ਲਹਿਰ ਬਣ ਗਈ ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਦੀ ਇੱਕ ਪਾਸੇ ਸੀ ਸਾਰਾ।
ਹਾਂਜੀ ਹਾਂਜੀ, ਉਵੇਂ ਲਹਿਰ ਬਣੀ ਪਈ ਆ।
ਅੱਛਾ।
ਹਾਂਜੀ, ਅੰਮ੍ਰਿਤਪਾਲ ਹੀ ਉਹ ਮਾਹੌਲ ਹੋਇਆ ਪਿਆ।
ਉਹ ਮਾਹੌਲ ਹੋ ਗਿਆ। ਪਰ ਉਹਨਾਂ ਦੇ ਖਿਲਾਫ ਹੋ ਗਿਆ ਆਪਾਂ ਦੇ।
ਆਪ ਖਿਲਾਫ ਹੋਈ ਵੀ, ਪਰ ਆਊਗਾ ਤਾਂ ਅੰਮ੍ਰਿਤਪਾਲ ਹੀ।
ਅੱਛਾ।
ਹਾਂਜੀ।
ਆਮ ਆਦਮੀ ਪਾਰਟੀ ਨੇ ਕੀਤਾ ਨਹੀਂ ਕੰਮ ਕਾਰ ਕੋਈ?
ਕੀਤਾ ਹੈਗਾ, ਪਰ ਇੰਨਾ ਸੈਟੀਸਫੈਕਟਰੀ ਨਹੀਂ ਕੀਤਾ। ਹਾਂਜੀ।
ਬਣਾ ਰਹੇ ਲੋਕ?
ਅੰਮ੍ਰਿਤਪਾਲ ਨੂੰ ਜੀ।
ਕਿਉਂ? ਕਰਦਾ ਕੁਛ?
ਕਰੇ ਨਾ ਕਰੇ, ਨਸ਼ੇ ਤੋਂ ਛਡਾਊ ਨਾ।
ਅੱਛਾ।
ਹਾਂ, ਸਾਨੂੰ ਤਾਂ ਨਸ਼ੇ ਨਾਲ ਆ। ਜਿਹੜੇ ਮਾਵਾਂ ਦੇ ਪੁੱਤ ਮਰਦੇ, ਲੁੱਟਾਂ ਖੋਹ ਹਟ ਜਾਣਗੀਆਂ।
ਨਵੀਂ ਸਰਕਾਰ ਠੀਕ ਹੈ। ਆਮ ਆਦਮੀ ਪਾਰਟੀ ਨੇ ਕੁਛ ਕਰਿਆ?
ਨਹੀਂ, ਉਹਨਾਂ ਨਹੀਂ ਕੁਛ ਵੀ ਕਰਨਾ।
ਆਇਆ ਨਹੀਂ ਬਦਲਾ?
ਨਾ ਨਾ।
ਠੀਕ ਹੈ।
ਬਦਲਾਅ ਅੰਮ੍ਰਿਤਪਾਲ ਲਿਆਊਗਾ।
ਇਹ ਸੀ ਪੱਟੀ ਹਲਕੇ ਦੇ ਲੋਕਾਂ ਦੀ ਰਾਏ ਜੋ ਅਸੀਂ ਤੁਹਾਨੂੰ ਸੁਣਾਈ ਹੈ। ਇੱਥੇ ਜ਼ਿਆਦਾਤਰ ਮੂਡ ਹੈ ਜੋ ਲੋਕਾਂ ਦਾ ਅੰਮ੍ਰਿਤਪਾਲ ਸਿੰਘ ਦੇ ਵੱਲ ਜਾਂ ਹਵਾ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਦੇ ਵੱਲ ਜਾਂਦੀ ਦਿਖਾਈ ਦੇ ਰਹੀ ਹੈ, ਪਰ ਚੋਣ ਨਤੀਜੇ ਸਾਫ਼ ਕਰ ਦੇਣਗੇ ਕਿ ਇੱਥੋਂ ਕੌਣ ਜਿੱਤਦਾ ਹੈ। ਪਰ ਪੱਟੀ ਹਲਕੇ ਦੇ ਵਿੱਚੋਂ ਮੰਤਰੀ ਲਾਲਜੀਤ ਭੁੱਲਰ ਦਾ ਇਲਾਕਾ ਹੋਣ ਦੇ ਬਾਵਜੂਦ ਅੰਮ੍ਰਿਤਪਾਲ ਦਾ ਨਾਮ ਲੋਕਾਂ ਨੇ ਜ਼ਿਆਦਾ ਲਿਆ ਹੈ।